NAAZ Punjabi T V ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਨੈਸ਼ਨਲ ਮੈਡੀਕਲ ਕਮਿਸ਼ਨ ਦਾ ਫੈਕਲਟੀ ਵਿਕਾਸ ਤੇ ਪੰਜ ਦਿਨਾਂ ਦਾ course N M C nodal centre C M C Ludhiana ਵਿੱਚ ਸਮਾਪਤ ਹੋਇਆ। ਸਮਾਪਤੀ ਸਮਾਰੋਹ ਦੇ ਮੁੱਖ ਮਹਿਮਾਨ ਲੁਧਿਆਣਾ ਨਗਰ ਨਿਗਮ ਦੀ ਮੇਅਰ ਪ੍ਰਿੰਸੀਪਲ ਸ਼੍ਰੀਮਤੀ ਇੰਦਰਜੀਤ ਕੌਰ ਸਨ, ਜੋ ਪੰਜਾਬ ਦੀ ਪਹਿਲੀ ਮਹਿਲਾ ਮੇਅਰ ਹਨ। ਉਸ ਨੇ ਸ਼ਹਿਰ ਵਿੱਚ ਵਧੀਆ ਮੈਡੀਕਲ ਸੇਵਾਵਾਂ ਪ੍ਰਦਾਨ ਕਰਨ ਅਤੇ ਮੈਡੀਕਲ ਕਾਲਜਾਂ ਵਿੱਚ ਕੰਮ ਕਰ ਰਹੇ ਅਧਿਆਪਕਾਂ ਨੂੰ ਸਿਖਲਾਈ ਦੇਣ ਲਈ ਸੀਐਮਸੀ ਲੁਧਿਆਣਾ ਦੇ ਯਤਨਾਂ ਦੀ ਸ਼ਲਾਘਾ ਕੀਤੀ। ਸ਼੍ਰੀਮਤੀ ਇੰਦਰਜੀਤ ਕ- ਨੇ ਡਾਕਟਰ ਨਿਮਰਪ੍ਰੀਤ ਕੌਰ ਨੂੰ ਮੈਡੀਕਲ ਸਿੱਖਿਆ ਵਿੱਚ ਖੋਜ ਲਈ ਸਰਵੋੱਤਮ ਪੋਸਟਰ ਦਾ ਅਵਾਰਡ ਦਿੱਤਾ। ਉਹਨਾਂ ਨੇ ਸੀਐਮਸੀ ਦੇ ਹੈਰੀਟੇਜ ਸੈਂਟਰ ਦਾ ਵੀ ਦੌਰਾ ਕੀਤਾ। ਸ਼੍ਰੀ ਰਾਕੇਸ਼ ਪਰਾਸ਼ਰ, ਸੀਨੀਅਰ ਡਿਪਟੀ ਮੇਅਰ ਨੇ ਇਸ ਮੌਕੇ ਹਾਜ਼ਰੀ ਭਰੀ ਅਤੇ ਕਿਹਾ ਕਿ ਲੋੜ ਪੈਣ ਤੇ ਸ਼ਹਿਰ ਦੀ ਸੇਵਾ ਕਰਨ ਦਾ ਸੀਐਮਸੀ ਦਾ ਲੰਬਾ ਇਤਿਹਾਸ ਰਿਹਾ ਹੈ। ਸੀਐਮਸੀ ਦੇ ਡਾਇਰੈਕਟਰ ਡਾਕਟਰ ਵਿਲੀਅਮ ਭੱਟੀ ਨੇ ਮੇਅਰ ਅਤੇ ਸੀਨੀਅਰ ਡਿਪਟੀ ਮੇਅਰ ਨੂੰ ਸਨਮਾਨਿਤ ਕੀਤਾ। ਡਾਕਟਰ ਵਿਲੀਅਮ ਨੇ ਮੁੱਖ ਮਹਿਮਾਨ ਦੀ ਜਾਣ ਪਛਾਣ ਕਰਾਈ ਅਤੇ ਇਸ ਤੱਥ ਤੇ ਚਾਨਣਾ ਪਾਇਆ ਕਿ ਸ਼੍ਰੀਮਤੀ ਇੰਦਰਜੀਤ ਕੌਰ ਖੁਦ ਪ੍ਰਿੰਸੀਪਲ ਹੋਣ ਦੇ ਨਾਤੇ ਮੈਡੀਕਲ ਅਧਿਆਪਕਾਂ ਦੀ ਸਿਖਲਾਈ ਤੇ ਮੁੱਖ ਮਹਿਮਾਨ ਵਜੋਂ ਸ਼ਾਮਲ ਹੋਣ ਲਈ ਬਹੁਤ ਯੋਗ ਹਨ। ਡਾਕਟਰ ਦਿਨੇਸ਼ ਵਡਿਆਲ, ਵਾਈਸ ਪ੍ਰਿੰਸੀਪਲ ਮੈਡ ਐਜੂਕੇਸ਼ਨ ਅਤੇ ਐਨਐਮਸੀ ਨੋਡਲ ਸੈਂਟਰ ਦੇ ਕਨਵੀਨਰ ਨੇ ਦੱਸਿਆ ਕਿ ਸੱਠ ਡਾਕਟਰਾਂ ਨੂੰ ਮੈਡੀਕਲ ਸਿੱਖਿਆ ਤੇ ਖੋਜ ਦੇ ਉੱਨਤ ਹਿੱਸਿਆਂ ਵਿੱਚ ਸਿਖਲਾਈ ਦਿੱਤੀ ਜਾ ਰਹੀ ਹੈ ਅਤੇ ਇਹ ਭਾਰਤ ਵਿੱਚ ਨਵੇਂ ਮੈਡੀਕਲ ਪਾਠ्यक्रਮ ਨੂੰ ਲਾਗੂ ਕਰਨ ਲਈ ਢੁਕਵਾਂ ਹੈ। ਡਾਕਟਰ ਮੋਨਿਕਾ ਸ਼ਰਮਾ, ਕੋ ਕਨਵੀਨਰ ਅਤੇ ਇੰਚਾਰਜ ਐਡਵਾਂਸ ਕੋਰਸ ਨੇ ਧੰਨਵਾਦ ਦਾ ਮਤਾ ਪੇਸ਼ ਕੀਤਾ। ਪ੍ਰੋਗਰਾਮ ਰਿਸੋਰਸ ਫੈਕਲਟੀ, ਜਿਨ੍ਹਾਂ ਨੂੰ ਮੈਡੀਕਲ ਸਿੱਖਿਆ ਅਤੇ ਸਿਹਤ ਪੇਸ਼ੇ ਦੀਆਂ ਡਿਗਰੀਆਂ ਦੇ ਉੱਚ ਕੋਰਸਾਂ ਵਿੱਚ ਸਿਖਲਾਈ ਦਿੱਤੀ ਗਈ ਹੈ, ਉਹਨਾਂ ਵਿੱਚ ਡਾਕਟਰ ਦਿਨੇਸ਼ ਬਡਿਆਲ, ਡਾਕਟਰ ਮੋਨਿਕਾ ਸ਼ਰਮਾ, ਡਾਕਟਰ ਅੰਜਲੀ ਜੈਨ, ਡਾਕਟਰ ਰੋਮਾ ਇਸ਼ਹਾਕ, ਡਾਕਟਰ ਪਮੇਲਾ ਕੇ ਐਲਿਸ, ਡਾਕਟਰ ਅਰੋਮਾ ਓਬਰਾਏ, ਡਾਕਟਰ ਮਾਰੀਆ ਥਾਮਸ, ਡਾਕਟਰ ਦੀਪਸ਼ਿਖਾ ਕਾਮਰਾ ਹਨ।